ਡਾਕਟਰ ਗੁਰਬਖਸ਼ ਸਿੰਘ ਇੱਕ ਵਿਦਵਾਨ ਹੋਏ ਸਿੱਖਾਂ ਦੇ। ਉਹ ਕਹਿੰਦੇ, ਮੈਂ ਪੀ ਐਚ ਡੀ ਕਰਨ ਵਾਸਤੇ ਅਮਰੀਕਾ ਗਿਆ ਤੇ ਮੈਂ ਜਦੋਂ ਉੱਥੇ ਪੜ੍ਹਦਾ ਸਾਂ ਤੇ ਮੇਰੀ ਮੇਰੇ ਵੱਲ ਵੇਖ ਕੇ ਇੱਕ ਗੋਰਾ ਨੌਜਵਾਨ, ਉਹਨੇ ਰੋਜ਼ ਬੜਾ ਖੁਸ਼ ਹੋਣਾ। ਕੁਝ ਦਿਨਾਂ ਬਾਅਦ ਹੌਲੀ ਹੌਲੀ ਗੱਲਬਾਤ ਸ਼ੁਰੂ ਹੋਈ ਤੇ ਮੈਨੂੰ ਉਹਨੇ ਕਿਹਾ, ਕਹਿਣ ਲੱਗਾ, ਜੀ ਤੁਸੀਂ ਮੇਰੇ ਘਰ ਆਓਗੇ, ਮੇਰੇ ਪਿਤਾ ਜੀ ਤੁਹਾਨੂੰ ਮਿਲ ਕੇ ਬੜੇ ਖੁਸ਼ ਹੋਣਗੇ। ਕਹਿਣ ਲੱਗਾ, ਜੀ ਕੋਈ ਗੱਲ ਨਹੀਂ। ਉਹ ਕਹਿੰਦਾ, ਮੈਂ ਤੁਹਾਨੂੰ ਇੱਥੋਂ ਹੀ ਲੈ ਜਾਵਾਂਗਾ, ਇੱਥੇ ਹੀ ਛੱਡ ਜਾਵਾਂਗਾ, ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ। ਉਹ ਕਹਿੰਦੇ, ਮੈਂ ਕਿਹਾ ਠੀਕ ਹੈ। ਕਹਿੰਦੇ ਉਹ ਮੈਨੂੰ ਨਾਲ ਲੈ ਗਿਆ ਆਪਣੇ ਘਰ। ਜਦੋਂ ਉਹਦੇ ਪਿਤਾ ਨੇ ਮੈਨੂੰ ਵੇਖਿਆ, ਕਹਿਣ ਲੱਗਾ, ਸਿੱਖ ਹੋ ਤੁਸੀਂ? ਕਹਿੰਦੇ, ਮੈਂ ਕਿਹਾ ਹਾਂ। ਕਹਿੰਦੇ ਉਹਦੇ ਚਿਹਰੇ ਤੇ ਇੰਨੀ ਕੁ ਖੁਸ਼ੀ ਜਿਹਦਾ ਕੋਈ ਅੰਤ ਨਹੀਂ। ਉਹ ਪੰਜਾਬ ਦਾ ਨਕਸ਼ਾ ਚੁੱਕ ਕੇ ਲੈ ਆਇਆ ਮੇਰੇ ਸਾਹਮਣੇ। ਮੈਨੂੰ ਕਹਿੰਦਾ, ਮੈਨੂੰ ਦੱਸੋ ਇਹਦੇ 'ਚ ਤੁਹਾਡਾ ਘਰ ਕਿੱਥੇ ਕੁ ਹੈ? ਕਹਿੰਦੇ ਮੈਂ ਅੰਦਾਜ਼ੇ ਜਿਹੇ ਨਾਲ ਦੱਸਤਾ ਵੀ ਇੱਥੇ ਕੁ ਜਿਹੀ ਹੈ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਇੰਨਾ ਪਿਆਰ, ਇੰਨਾ ਇੱਜ਼ਤ, ਇੰਨਾ ਮਾਣ ਇਹ ਕਿਉਂ ਦੇ ਰਹੇ? ਉਹ ਕਹਿੰਦੇ, ਤੈਨੂੰ ਨਹੀਂ ਦੇ ਰਹੇ, ਆ ਜਿਹੜੀ ਤੇਰੇ ਸਿਰ ਤੇ ਦਸਤਾਰ ਹੈ ਇਹਨੂੰ ਦੇ ਰਹੇ। ਕਿਉਂ? ਉਹ ਕਹਿੰਦਾ, ਮੈਂ ਫੌਜੀ ਹਾਂ। ਜਿਹੜਾ ਬਜ਼ੁਰਗ ਅੰਗਰੇਜ਼ ਸੀ, ਕਹਿੰਦਾ ਮੈਂ ਫੌਜੀ ਹਾਂ, ਮੈਂ ਦੂਜਾ ਵਿਸ਼ਵ ਯੁੱਧ ਲੜਿਆ ਤੇ ਮੇਰੇ ਗੋਲੀ ਵੱਜੀ ਸੀ ਦੂਸ਼- ਦੂਸਰੇ ਵਿਸ਼ਵ ਯੁੱਧ ਦੇ ਵਿੱਚ, ਤੇ ਮੈਨੂੰ ਸਾਰੇ ਫੌਜੀ ਛੱਡ ਕੇ ਦੌੜ ਗਏ ਸੀ। ਉਸ ਸਮੇਂ ਇੱਕ ਦਸਤਾਰ ਵਾਲੇ ਫੌਜੀ ਨੇ ਮੈਨੂੰ ਮੋਢਿਆਂ ਤੇ ਚੁੱਕ ਕੇ ਵਰਦੀਆਂ ਗੋਲੀਆਂ ਚੋਂ ਕੱਢ ਕੇ ਲੈ ਕੇ ਆਂਦਾ ਸੀ। ਜੇ ਮੈਂ ਅੱਜ ਜਿਉਂਦਾ ਆਪਣੇ ਬੱਚਿਆਂ 'ਚ, ਪਰਿਵਾਰ 'ਚ ਬੈਠਾ, ਇਸ ਕਰਕੇ ਬੈਠਾ ਜਿਹੜੀ ਤੇਰੇ ਸਿਰ ਦੇ ਉੱਤੇ ਦਸਤਾਰ ਸਜੀ ਹੋਈ ਹੈ। ਇਹ ਮੇਰੀ ਜ਼ਿੰਦਗੀ ਤੇਰੀ ਦਸਤਾਰ ਦੀ ਬਦੌਲਤ ਹੈ। ਮੈਨੂੰ ਨਹੀਂ ਪਤਾ ਤੂੰ ਕੌਣ ਹੈ, ਤੇਰਾ ਨਾਮ ਕੀ ਹੈ, ਮੈਂ ਤੈਨੂੰ ਨਹੀਂ ਪਹਿਚਾਣਦਾ, ਪਰ ਇਸ ਪੱਗ ਦੀ ਪਹਿਚਾਣ ਮੇਰੇ ਅੰਦਰ ਇੰਨੀ ਕੁ ਗਹਿਰੀ ਉਤਰ ਗਈ ਕਿ ਆਖਰੀ ਸਾਹਾਂ ਤੱਕ ਵੀ ਮੈਂ ਇਸ ਪਹਿਚਾਣ ਨੂੰ ਭੁਲਾ ਨਹੀਂ ਸਕਦਾ। ਡਾਕਟਰ ਗੁਰਬਖਸ਼ ਸਿੰਘ ਕਹਿੰਦੇ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਕਲਗੀਆਂ ਵਾਲਿਆ, ਘਾਲਣਾਂ ਤੇਰੀਆਂ, ਘਾਲਣਾਂ ਤੇਰੀਆਂ, ਘਾਲਣਾਵਾਂ ਤੇਰਿਆਂ ਪੁੱਤਰਾਂ ਦੀਆਂ, ਸਾਡਿਆਂ ਬਜ਼ੁਰਗਾਂ ਦੀਆਂ, ਸਾਡਿਆਂ ਵੱਡਿਆਂ ਦੀਆਂ, ਉਹਨਾਂ ਦੀ ਕਮਾਈ ਤੇ ਜਿੰਨਾ ਇੱਜ਼ਤ ਤੇ ਮਾਣ ਸਾਨੂੰ ਮਿਲਦਾ, ਇਹਦੇ 'ਚ ਸਾਡਾ ਕੁਝ ਵੀ ਨਹੀਂ। ਇੱਕ ਦਸਤਾਰ ਦਾ ਸਦਕਾ ਜਿਹੜਾ ਇੱਜ਼ਤ ਮਾਣ ਮਿਲਦਾ ਹੈ, ਇਹ ਦਸਤਾਰ ਦੀ ਕਮਾਈ ਸਾਡੇ ਪੁਰਖਿਆਂ ਦੀ ਹੈ, ਇਹ ਸਾਡਿਆਂ ਬਜ਼ੁਰਗਾਂ ਦੀ ਹੈ। ਕਹਿੰਦੇ ਮੈਂ ਕੁਝ ਵੀ ਨਹੀਂ ਸੀ, ਮੈਨੂੰ ਕੋਈ ਨਹੀਂ ਜਾਣਦਾ ਵੀ ਮੈਂ ਕੌਣ ਆ, ਇਹਨਾਂ ਨੂੰ ਕੀ ਪਤਾ ਮੇਰੇ 'ਚ ਕਿੰਨੇ ਔਗਣ ਨੇ, ਮੈਂ ਕਿੰਨਾ ਕੁ ਕਮੀਆਂ ਨਾਲ ਭਰਿਆ ਹੋਇਆ, ਪਰ ਜਿਹੜਾ ਇੰਨਾ ਇੱਜ਼ਤ ਮਾਣ ਇਹਨਾਂ ਨੇ ਮੈਨੂੰ ਦਿੱਤਾ ਹੈ, ਇਹ ਤੇਰੇ ਦਸ। ਮੈਨੂੰ ਲੱਗਦਾ ਸੀ ਇਹ ਕੱਪੜਾ ਹੀ ਹੈ ਵੀ ਸਿਰ ਢੱਕਣ ਨੂੰ ਬੰਨ੍ਹ ਲਿਆ, ਪਰ ਅੱਜ ਮੈਨੂੰ ਪਤਾ ਲੱਗਦਾ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦਾ ਹੱਥ ਹੈ ਜਿਹੜਾ ਹਰ ਸਮੇਂ ਮੇਰੇ ਸਿਰ ਤੇ ਹੈ।